ये ईमानदार रंधावा, गुरदीप सिंह रंधावा।
ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰਜ ਹੋ ਗਈ। ਪਿਛਲੀ ਵਾਰੀ ਮੇਰਾ ਖਿਆਲ ਛੇ ਹਜ਼ਾਰ ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਵੋਟ ਲੈ ਗਈ ਸੀ। ਅਗਰ ਤੁਸੀਂ ਉਹ ਸਿੱਧੀ ਡਿੰਪੀ ਢਿੱਲੋਂ ਨਾਲ ਮਰਜ ਕਰ ਲਓ ਤਾਂ ਨੈਚੁਰਲੀ ਉਹ ਗੇਨਰ ਹੋ ਗਿਆ।
ਦੋਸਤੋ, ਪੰਜਾਬ ਵਿੱਚ ਜਿਮਨੀ ਚੋਣਾਂ ਦੇ ਨਤੀਜੇ ਆ ਗਏ ਹਨ। ਜਿਸ ਤਰ੍ਹਾਂ ਦਾ ਰੁਝਾਨ ਜਿਮਨੀ ਚੋਣਾਂ ਵੇਲੇ ਹੁੰਦਾ ਹੈ ਅਕਸਰ, ਉਹੋ ਜਿਹੇ ਹੀ ਨਤੀਜੇ ਇਹਨਾਂ ਚੋਣਾਂ ਵਿੱਚ ਆਏ ਹਨ। ਦੋਸਤੋ, ਕੀ ਇਹ ਚੋਣ ਨਤੀਜੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਵਧੀਆ ਕਾਰਗੁਜ਼ਾਰੀ ਦੇ ਰਹੀ ਹੈ ਇਸ ਦੇ ਪ੍ਰਤੀਕ ਹਨ? ਕੀ ਕਾਂਗਰਸ ਅੱਜ ਵੀ ਪੰਜਾਬ ਵਿੱਚ ਮੁੱਖ ਧਿਰ ਭਾਵੇਂ ਵਿਰੋਧੀ ਧਿਰ ਹੀ ਸਹੀ ਹੈ? ਕੀ ਭਾਜਪਾ ਪੰਜਾਬ ਵਿੱਚ ਤੀਹ ਪੈਂਤੀ ਪਰਸੈਂਟ ਹਿੰਦੂ ਆਬਾਦੀ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਆਵਾਜ਼ ਨਹੀਂ ਬਣ ਸਕੀ? ਕੀ ਇਹਨਾਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਉਹ ਗਾਇਬ ਰਹਿ ਕੇ ਆਪਣੀ ਇੱਜ਼ਤ ਬਚਾਉਣ ਵਿੱਚ ਕਾਮਯਾਬ ਰਿਹਾ? ਇਹੋ ਜਿਹੇ ਇਹੋ ਜਿਹੇ ਮਹੱਤਵਪੂਰਨ ਸਵਾਲਾਂ ਦੇ ਜਵਾਬ ਅੱਜ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਸੀਟ ਦੀ ਹੀ ਗੱਲ ਕਰ ਲੈਂਦੇ ਹਾਂ। ਇਸ ਸੀਟ ਦੇ ਸ਼ੁਰੂ ਤੋਂ ਹੀ ਰੁਝਾਨਾਂ ਅਨੁਸਾਰ ਮੁਕਾਬਲਾ ਕਾਂਗਰਸ ਦੀ ਬੀਬੀ ਜਤਿੰਦਰ ਕੌਰ ਰੰਧਾਵਾ, ਪਤਨੀ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਅਤੇ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ, ਉਹਨਾਂ ਵਿਚਕਾਰ ਹੀ ਲੱਗ ਰਿਹਾ ਸੀ। ਇੰਜ ਹੋਇਆ ਵੀ। ਭਾਜਪਾ ਦੇ ਰਵੀ ਕਰਨ ਸਿੰਘ ਕਾਹਲੋਂ ਉਹ ਸ਼ੁਰੂ ਤੋਂ ਹੀ ਇਸ ਰੇਸ ਵਿੱਚੋਂ ਬਾਹਰ ਰਹੇ। ਸ਼ੁਰੂ ਵਿੱਚ ਕਾਂਗਰਸ ਕੈਂਡੀਡੇਟ ਅੱਗੇ ਚੱਲਿਆ, ਫਿਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਉਹਨਾਂ ਨੇ ਆਪਣੇ ਚੋਣਾਂ ਵਿੱਚ ਅੱਗੇ ਹੋਣ ਦਾ ਰੁਝਾਨ ਬਣਾਇਆ। ਅੱਠਵੇਂ ਦੌਰ ਦੀ ਗਿਣਤੀ ਤੱਕ ਪਹੁੰਚਦੇ ਪਹੁੰਚਦੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਚੁਤਾਲੀ ਹਜ਼ਾਰ ਦੇ ਕਰੀਬ ਵੋਟਾਂ ਲੈ ਕੇ ਅੱਗੇ ਹੋ ਗਿਆ ਸੀ ਅਤੇ ਕਾਂਗਰਸ ਕੈਂਡੀਡੇਟ ਉਹ ਇਕਤਾਲੀ ਹਜ਼ਾਰ ਵੋਟਾਂ ਪ੍ਰਾਪਤ ਕਰਕੇ ਦੂਜੇ ਨੰਬਰ ਤੇ ਸੀ। ਦੋਹਾਂ ਵਿੱਚ ਦੋਸਤੋ ਲਗਾਤਾਰ ਅੰਤਰ ਤਕਰੀਬਨ ਦੋ ਤਿੰਨ ਹਜ਼ਾਰ ਵੋਟਾਂ ਦਾ ਚੱਲਦਾ ਹੀ ਰਿਹਾ। ਇੰਜ ਦੋਸਤੋ, ਡੇਰਾ ਬਾਬਾ ਨਾਨਕ ਸੀਟ ਦੇ ਉੱਪਰ ਮੁਕਾਬਲਾ ਰੰਧਾਵਾ ਵਰਸਸ ਰੰਧਾਵਾ ਹੀ ਰਿਹਾ। ਰੰਧਾਵਾ ਵਰਸਸ ਕਾਹਲੋਂ ਇਹ ਹੋ ਨਾ ਸਕਿਆ। ਉਹ ਸਿਰਫ, ਜੀ ਹਾਂ, ਭਾਜਪਾ ਉਮੀਦਵਾਰ ਸਿਰਫ ਪੰਜ ਛੇ ਹਜ਼ਾਰ ਵੋਟਾਂ ਲੈ ਕੇ ਤੀਜੇ ਨੰਬਰ ਤੇ ਹੀ ਲਗਾਤਾਰ ਚੱਲਦੇ ਰਹੇ। ਅੰਤ ਵਿੱਚ ਦੋਸਤੋ, ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਉਹ ਚੋਣ ਜਿੱਤ ਗਏ ਡੇਰਾ ਬਾਬਾ ਨਾਨਕ ਸੀਟ ਦੇ ਉੱਪਰੋਂ। ਇੰਜ ਡੇਰਾ ਬਾਬਾ ਨਾਨਕ ਸੀਟ ਦਾ ਚੁਣਾਵੀ ਦੰਗਲ ਆਮ ਆਦਮੀ ਪਾਰਟੀ ਦੇ ਹੱਥ ਲੱਗਿਆ। ਭਾਜਪਾ ਇਹਨਾਂ ਚੋਣਾਂ ਵਿੱਚ ਕਿਧਰੇ ਵੀ ਰੇਸ ਵਿੱਚ ਨਹੀਂ ਸੀ, ਖਾਸ ਕਰਕੇ ਡੇਰਾ ਬਾਬਾ ਨਾਨਕ ਰੰਧਾਵਾ ਵਿੱਚ, ਜਦੋਂ ਕਿ ਉਸ ਦੇ ਬਾਰੇ ਕਈ ਅੰਦਾਜ਼ੇ ਸਨ ਕਿ ਉਹ ਚੰਗੀ ਆਪਣੀ ਉਪਸਥਿਤੀ ਦਰਜ ਕਰਵਾਵੇਗੀ, ਪਰ ਇੰਜ ਹੋਇਆ ਨਹੀਂ। ਕਾਂਗਰਸ ਇੱਕ ਮੁੱਖ ਧਿਰ ਸਮਝੀ ਜਾ ਰਹੀ ਸੀ ਇਹਨਾਂ ਚੋਣਾਂ ਵਿੱਚ ਡੇਰਾ ਬਾਬਾ ਨਾਨਕ ਸੀਟ ਉੱਪਰ। ਜਤਿੰਦਰ ਕੌਰ ਰੰਧਾਵਾ ਦਾ ਫੈਮਿਲੀ ਬੈਕਗਰਾਉਂਡ, ਦੋਸਤੋ, ਜਤਿੰਦਰ ਕੌਰ ਰੰਧਾਵਾ ਦਾ ਫੈਮਿਲੀ ਬੈਕਗਰਾਉਂਡ, ਉਹਨਾਂ ਦੇ ਘਰ ਵਿੱਚ ਐਮਐਲਏ ਦਾ ਰਹਿਣਾ ਲਗਾਤਾਰ ਕਈ ਵਾਰ। ਮੌਜੂਦਾ ਸਮੇਂ ਵਿੱਚ ਉਹਨਾਂ ਦੇ ਪਤੀ, ਹਾਂਜੀ, ਸੁਖਜਿੰਦਰ ਸਿੰਘ ਰੰਧਾਵਾ, ਉਹ ਗੁਰਦਾਸਪੁਰ ਤੋਂ ਐਮਪੀ ਹਨ। ਸਭ ਤੋਂ ਵੱਡੀ ਉਹਨਾਂ ਨੂੰ ਸਪੋਰਟ, ਜੀ ਹਾਂ, ਕਾਂਗਰਸ ਉਮੀਦਵਾਰ ਕੋਲ ਸਪੋਰਟ ਸੀ ਈਸਾਈ ਵੋਟਰਾਂ ਦੀ, ਜੋ ਇਸ ਵਾਰ ਜਾਂ ਹਮੇਸ਼ਾ ਵਾਂਗ ਹੀ ਕਾਂਗਰਸ ਦੀ ਸਪੋਰਟ ਵਿੱਚ ਆਉਂਦੇ ਹਨ। ਸਾਡੇ ਮਾਝੇ ਵਾਂਗ ਡੇਰਾ ਬਾਬਾ ਨਾਨਕ ਹਲਕੇ ਵਿੱਚ ਵੀ ਈਸਾਈ ਵੋਟਰ ਵੱਡੀ ਗਿਣਤੀ ਵਿੱਚ ਹਨ। ਸਿੱਖ ਵੋਟਰਾਂ ਤੋਂ ਬਾਅਦ ਜੇ ਕਿਸੇ ਦੀ ਗਿਣਤੀ ਗਿਣਤੀ ਵਿੱਚ ਹੈ ਤਾਂ ਉਹ ਹਨ ਈਸਾਈ ਵੋਟਰ। ਫੇਰ ਕਿਧਰੇ ਜਾ ਕੇ ਕਿਤੇ ਹਿੰਦੂ ਵੋਟਰ ਆਉਂਦੇ ਹਨ। ਪਿੰਡਾਂ ਵਿੱਚ ਤਾਂ ਸਿੱਖ ਵੋਟਰ ਜਾਂ ਈਸਾਈ ਵੋਟਰ, ਕਈ ਕਈ ਪਿੰਡ ਤਾਂ ਅੱਜ ਕੱਲ੍ਹ ਮਾਝੇ ਵਿੱਚ ਪੂਰੀ ਤਰ੍ਹਾਂ ਈਸਾਈ ਬਣੇ ਹੋਏ ਹਨ। ਉਹਨਾਂ ਵਿੱਚ ਦੋ ਚਾਰ ਘਰ ਹੀ ਮੁਸ਼ਕਿਲ ਨਾਲ ਮਿਲਦੇ ਹਨ ਜੋ ਈਸਾਈਆਂ ਤੋਂ ਬਿਨਾਂ ਕਿਸੇ ਹੋਰ ਦੇ ਹੁੰਦੇ ਹਨ। ਪਰ ਦੂਜੇ ਪਾਸੇ ਰੰਧਾਵਾ, ਜੀ ਹਾਂ, ਗੁਰਦੀਪ ਸਿੰਘ ਰੰਧਾਵਾ, ਉਹਨਾਂ ਕੋਲ ਸੀ ਸੱਤਾ ਦੀ ਖਣਕ। ਪੰਜਾਬ ਵਿੱਚ ਉਹਨਾਂ ਦੀ ਹੀ ਪਾਰਟੀ ਦੀ ਸਰਕਾਰ ਹੈ ਇਸ ਵੇਲੇ। ਪਰ ਇਸ ਦੇ ਨਾਲ ਨਾਲ ਹੀ ਇੱਕ ਗੱਲ ਹੋਰ ਸੀ ਜੋ ਇਸ ਵਾਰ ਉਹਨਾਂ ਦੀ ਜਿੱਤ ਨੂੰ ਪੱਕਾ ਕਰ ਗਈ, ਉਹ ਸੀ ਉਹਨਾਂ ਨੂੰ ਦੋ ਵੱਡੇ ਅਕਾਲੀ ਲੀਡਰਾਂ ਦਾ ਸਾਥ ਮਿਲਣਾ। ਮਾਝੇ ਦੇ ਮਸ਼ਹੂਰ ਨੇਤਾ ਸੁੱਚਾ ਸਿੰਘ ਲੰਗਾਹ, ਉਹਨਾਂ ਦੇ ਪੁੱਤਰ ਇੱਥੋਂ ਪਹਿਲਾਂ ਚੋਣ ਲੜਨ ਦੇ ਚਾਹਵਾਨ ਸਨ। ਦੋਸਤੋ, ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਹਨਾਂ ਚੋਣਾਂ ਨੂੰ ਨਾ ਲੜਨ ਦਾ ਫੈਸਲਾ ਲਿਆ ਤਾਂ ਲੰਗਾਹ ਦੇ ਪੁੱਤਰ, ਹਾਂਜੀ, ਉਹਨਾਂ ਨੇ ਸ਼ਰੇਆਮ ਕਿਹਾ ਕਿ ਉਹ ਇਹਨਾਂ ਚੋਣਾਂ ਵਿੱਚ, ਸੁੱਚਾ ਸਿੰਘ ਲੰਗਾਹ ਦੇ ਪੁੱਤਰ ਨੇ ਸ਼ਰੇਆਮ ਬਿਆਨ ਦੇ ਕੇ ਇਹ ਕਿਹਾ ਸੀ ਕਿ ਉਹ ਇਹਨਾਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਉਹਨਾਂ ਦੀ ਸਪੋਰਟ ਕਰਨਗੇ। ਇਸ ਤੋਂ ਇਲਾਵਾ ਇੱਥੋਂ ਦੇ ਇੱਕ ਹੋਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ, ਉਹ ਵੀ ਅਕਾਲੀ ਦਲ ਨਾਲ ਸੰਬੰਧਿਤ ਹਨ। ਉਹਨਾਂ ਦਾ ਹਲਕਾ ਵੀ ਇੱਥੋਂ ਵੀਹ ਕੁ ਕਿਲੋਮੀਟਰ ਤੇ ਪੈਂਦਾ ਹੈ ਡੇਰਾ ਬਾਬਾ ਨਾਨਕ ਤੋਂ। ਉਹਨਾਂ ਨੇ ਵੀ ਸ਼ਰੇਆਮ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਉਹਨਾਂ ਦਾ ਸਮਰਥਨ ਕਰਨਗੇ। ਇੰਜ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਉਹ ਆਮ ਆਦਮੀ ਪਾਰਟੀ ਦੇ ਵੋਟਰਾਂ ਤੇ ਅਕਾਲੀ ਦਲ ਦੇ ਵੋਟਰਾਂ ਦੇ ਸਮੂਹਿਕ ਸਮਰਥਨ ਕਰਕੇ ਅੰਤ ਵਿੱਚ ਜਤਿੰਦਰ ਕੌਰ, ਜੀ ਹਾਂ, ਕਾਂਗਰਸ ਦੇ ਕੈਂਡੀਡੇਟ ਜਤਿੰਦਰ ਕੌਰ ਰੰਧਾਵਾ ਉਹਨਾਂ ਨੂੰ ਹਰਾਉਣ ਵਿੱਚ ਕਾਮਯਾਬ ਰਹੇ। ਅੰਤ ਵਿੱਚ ਜਿੱਤ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਗੁਰਦੀਪ ਸਿੰਘ ਰੰਧਾਵਾ ਉਹਨਾਂ ਨੂੰ ਹੀ ਪ੍ਰਾਪਤ ਹੋਈ। ਦੋਸਤੋ, ਇੰਜ ਡੇਰਾ ਬਾਬਾ ਨਾਨਕ ਸੀਟ ਉੱਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਦੋ ਨੇਤਾਵਾਂ ਦਾ ਸਮਰਥਨ ਮਿਲ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਹੀ ਗਿਆ। ਦੋਸਤੋ, ਇਹਨਾਂ ਦੋ ਨੇਤਾਵਾਂ ਦਾ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਸਮਰਥਨ ਕਰਨਾ ਭਾਜਪਾ ਦੇ ਉਮੀਦਵਾਰ ਦੇ ਉੱਪਰ ਭਾਰੀ ਪੈ ਗਿਆ। ਦੋਸਤੋ, ਇਹਨਾਂ ਚੋਣਾਂ ਵਿੱਚ ਉਮੀਦ ਸੀ ਕਿ ਅਕਾਲੀ ਵੋਟਰ ਕੁਝ ਹੱਦ ਤੱਕ ਰਵੀਕਰਨ ਸਿੰਘ ਕਾਹਲੋਂ ਦੀ ਸਪੋਰਟ ਕਰਨਗੇ, ਪਰ ਜਦੋਂ ਇੱਥੋਂ ਦੇ ਦੋ ਮਹੱਤਵਪੂਰਨ ਨੇਤਾਵਾਂ ਨੇ ਸ਼ਰੇਆਮ ਕਹਿ ਦਿੱਤਾ ਕਿ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਸਮਰਥਨ ਕਰਨਗੇ, ਤਾਂ ਰਵੀਕਰਨ ਸਿੰਘ ਕਾਹਲੋਂ ਉਹਨਾਂ ਦੀ ਦਾਅਵੇਦਾਰੀ ਢਿੱਲੀ ਪੈ ਗਈ। ਇੰਜ ਦੋਸਤੋ, ਇਹਨਾਂ ਚੋਣਾਂ ਵਿੱਚ ਡੇਰਾ ਬਾਬਾ ਨਾਨਕ ਸੀਟ ਉੱਪਰ ਜੋ ਵੋਟ ਅਕਾਲੀ ਦਲ ਦੇ ਸਨ ਉਹ ਹੋ ਸਕਦਾ ਹੈ ਕਿ ਰਵੀਕਰਨ ਸਿੰਘ ਕਾਹਲੋਂ ਨੂੰ ਮਿਲਦੇ, ਪਰ ਉਹਨਾਂ ਨੂੰ ਨਾ ਮਿਲੇ ਤੇ ਉਹਨਾਂ ਦੀ ਹਾਲਤ ਇੱਥੇ ਖਸਤਾ ਹੋ ਗਈ। ਦੋਸਤੋ, ਜੇ ਇੰਜ ਨਾ ਹੁੰਦਾ ਤਾਂ ਉਹ ਵੀ ਚੋਣ ਮੁਕਾਬਲੇ ਵਿੱਚ ਵਾਹਵਾ ਨਜ਼ਰ ਆਉਣੇ ਸੀ ਟੱਕਰ ਦਿੰਦੇ ਹੋਏ, ਪਰ ਇੰਜ ਹੋਇਆ ਨਾ। ਪਰ ਸ਼ਾਇਦ ਇਹ ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰ ਦਾ ਫੈਸਲਾ ਸੀ ਪੰਜਾਬ ਵਿੱਚ ਬੀਜੇਪੀ ਨੂੰ ਸਬਕ ਸਿਖਾਉਣ ਦਾ। ਇਸ਼ਾਰਾ ਸਾਫ਼-ਸਾਫ਼ ਸੀ, ਬਿਨਾਂ ਅਕਾਲੀ ਦਲ ਪੰਜਾਬ ਵਿੱਚ ਬੀਜੇਪੀ ਕੁਝ ਵੀ ਨਹੀਂ। ਪਰ ਇਸ ਨੂੰ ਇੰਜ ਵੀ ਕਿਹਾ ਜਾ ਸਕਦਾ ਹੈ ਦੋਸਤੋ, ਬਿਨਾਂ ਬੀਜੇਪੀ ਦੀਆਂ ਵੋਟਾਂ ਦੇ ਸ਼੍ਰੋਮਣੀ ਅਕਾਲੀ ਦਲ ਉਹ ਵੀ ਕੋਈ ਖਾਸ ਤਾਕਤ ਨਹੀਂ ਹੈ ਇਸ ਵੇਲੇ ਪੰਜਾਬ ਵਿੱਚ।
ਉਂਝ ਇਹਨਾਂ ਚੋਣਾਂ ਵਿੱਚ ਦੋਸਤੋ ਬੀਜੇਪੀ ਨੇ ਬਰਨਾਲੇ ਵਾਲੀ ਸੀਟ ਦੇ ਉੱਪਰ ਆਪਣੀ ਵਾਹਵਾ ਤਾਕਤ ਵਿਖਾਈ। ਬੇਸ਼ੱਕ ਬਰਨਾਲੇ ਵਾਲੀ ਸੀਟ ਦੇ ਉੱਪਰ ਜਿੱਤਿਆ ਤੇ ਤਕਰੀਬਨ ਕਾਂਗਰਸ ਦਾ ਕੈਂਡੀਡੇਟ, ਪਰ ਆਮ ਆਦਮੀ ਪਾਰਟੀ ਦਾ ਦੂਜੇ ਨੰਬਰ ਤੇ ਅਤੇ ਤਕਰੀਬਨ ਤੀਜੇ ਨੰਬਰ ਤੇ ਰਿਹਾ ਭਾਜਪਾ ਦਾ ਉਮੀਦਵਾਰ, ਜਿਸ ਨੂੰ ਸਤਾਰਾਂ ਹਜ਼ਾਰ ਨੌ ਸੌ ਅਠਵੰਜਾ ਦੇ ਕਰੀਬ ਵੋਟ ਮਿਲੇ। ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਅਠਾਰਾਂ ਹਜ਼ਾਰ ਦੇ ਕਰੀਬ ਵੋਟਾਂ ਪ੍ਰਾਪਤ ਕਰਨ ਵਿੱਚ ਭਾਜਪਾ ਦਾ ਉਮੀਦਵਾਰ ਬਰਨਾਲੇ ਤੋਂ ਕਾਮਯਾਬ ਰਿਹਾ। ਇੰਜ ਬੀਜੇਪੀ ਨੇ ਪੂਰੀ ਤਰ੍ਹਾਂ ਆਪਣੀ ਤਾਕਤ ਦਿਖਾਈ। ਇੱਥੇ ਪੰਜਾਬ ਵਿੱਚ ਪੂਰੀ ਤਰ੍ਹਾਂ ਐਂਟੀ ਬੀਜੇਪੀ ਮਾਹੌਲ ਹੈ ਦੋਸਤੋ। ਕਿਸੇ ਵੇਲੇ ਦੇ ਭਾਈਵਾਲ ਸ਼੍ਰੋਮਣੀ ਅਕਾਲੀ ਦਲ, ਉਹ ਵੀ ਉਹਨਾਂ ਦੀਆਂ ਜੜ੍ਹਾਂ ਕੁਤਰਨ ਵਿੱਚ ਲੱਗੇ ਹੋਏ ਹਨ। ਆਮ ਆਦਮੀ ਪਾਰਟੀ ਅਤੇ ਕਾਂਗਰਸ ਨਾਲ ਮਿਲ ਕੇ ਇਹਨਾਂ ਚੋਣਾਂ ਵਿੱਚ ਉਹਨਾਂ ਨੇ ਦਿਖਾ ਹੀ ਦਿੱਤਾ ਕਿ ਉਹ ਕੀ ਕਰ ਸਕਦੇ ਹਨ। ਇਸ ਸਭ ਦੇ ਬਾਵਜੂਦ ਵੀ ਜਦੋਂ ਬੀਜੇਪੀ ਕੈਂਡੀਡੇਟ ਅਠਾਰਾਂ ਹਜ਼ਾਰ ਦੇ ਕਰੀਬ ਵੋਟਾਂ ਪ੍ਰਾਪਤ ਕਰ ਜਾਵੇ ਤਾਂ ਇਹ ਦੱਸਦਾ ਹੈ ਕਿ ਭਾਜਪਾ ਦਾ ਕੁਝ ਤਾਂ ਹੋਲਡ ਹੈ ਹੀ ਪੰਜਾਬ ਵਿੱਚ। ਦੋਸਤੋ, ਚੱਬੇਵਾਲ ਸੀਟ ਦੇ ਉੱਪਰ ਆਮ ਆਦਮੀ ਪਾਰਟੀ ਦੇ ਈਸ਼ਾਨ ਜਿੱਤ ਗਏ, ਜੋ ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਰਾਜਕੁਮਾਰ ਦੇ ਪੁੱਤਰ ਹਨ। ਕਾਂਗਰਸ ਦੇ ਰਣਜੀਤ ਕੁਮਾਰ ਦੂਜੇ ਨੰਬਰ ਉੱਪਰ ਅਤੇ ਭਾਜਪਾ ਉਹਨਾਂ ਦੇ ਸੋਹਣ ਸਿੰਘ ਠੰਡਲ ਉਹ ਤੀਜੇ ਨੰਬਰ ਤੇ ਰਹੇ। ਚੌਥੀ ਸੀਟ ਗਿੱਦੜਬਾਹੇ ਦੀ, ਜਿਸ ਦੇ ਉੱਪਰ ਸਭ ਦੀਆਂ ਨਜ਼ਰਾਂ ਸਨ, ਉੱਥੋਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਉਹ ਚੋਣ ਲੜ ਰਹੇ ਸਨ, ਉਹ ਹਾਰ ਗਏ। ਜਿੱਤ ਪ੍ਰਾਪਤ ਹੋਈ ਇੱਥੇ ਆਮ ਆਦਮੀ ਪਾਰਟੀ ਦੇ ਡਿੰਪੀ ਢਿੱਲੋਂ ਨੂੰ। ਬੀਜੇਪੀ ਵੱਲੋਂ ਮਨਪ੍ਰੀਤ ਸਿੰਘ ਬਾਦਲ ਉਹ ਤੀਜੇ ਨੰਬਰ ਤੇ ਰਹੇ, ਉਹਨਾਂ ਦੀ ਤਾਂ ਕਹਿੰਦੇ ਹਨ ਕਿ ਜ਼ਮਾਨਤ ਤੱਕ ਜ਼ਬਤ ਹੋ ਗਈ। ਸੋ ਦੋਸਤੋ, ਇਹਨਾਂ ਚਾਰ ਸੀਟਾਂ ਵਿੱਚੋਂ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਇੱਕ ਸੀਟ ਪ੍ਰਾਪਤ ਹੋਈ ਕਾਂਗਰਸ ਨੂੰ। ਬੀਜੇਪੀ ਇਹਨਾਂ ਚੋਣਾਂ ਵਿੱਚ ਜਿਵੇਂ ਉਮੀਦ ਸੀ ਕਿ ਜ਼ੀਰੋ ਹੀ ਰਹੇਗੀ ਅਤੇ ਜ਼ੀਰੋ ਹੀ ਰਹੀ। ਬਸ ਉਸ ਲਈ ਇੰਨਾ ਹੀ ਕਾਫੀ ਹੈ ਕਿ ਉਸ ਦਾ ਪੰਜਾਬ ਵਿੱਚ ਡਟਵੇਂ ਵਿਰੋਧ ਦੇ ਬਾਵਜੂਦ ਵੀ ਥੋੜ੍ਹਾ ਬਹੁਤਾ ਹੋਲਡ ਤਾਂ ਹੈ ਹੀ, ਇਹ ਉਸ ਲਈ ਧਰਵਾਸੇ ਦਾ ਕੰਮ ਕਰ ਸਕਦਾ ਹੈ। ਦੋਸਤੋ, ਹੁਣ ਕੁਝ ਸਵਾਲਾਂ ਦੇ ਜਵਾਬ। ਕੀ ਇਹ ਚੋਣ ਨਤੀਜੇ ਇਹ ਪ੍ਰਗਟਾਵਾ ਕਰਦੇ ਹਨ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਵਧੀਆ ਕਾਰਗੁਜ਼ਾਰੀ ਵਿਖਾ ਰਹੀ ਹੈ? ਜੇ ਚੋਣ ਨਤੀਜਿਆਂ ਨੂੰ ਵੇਖੀਏ ਤਾਂ ਜੋ ਲੋਕ ਰਾਏ ਹੈ ਇਹ ਮੰਨਣਾ ਹੀ ਪੈਣਾ ਹੈ। ਭਾਵੇਂ ਪੰਜਾਬ ਦਾ ਪਹਿਲੇ ਨਾਲੋਂ ਵੀ ਵੱਧ ਬੇੜਾ ਗਰਕ ਹੋ ਰਿਹਾ ਹੈ, ਪਰ ਲੋਕ ਮਤ ਨੂੰ ਤਾਂ ਨਕਾਰਿਆ ਨਹੀਂ ਜਾ ਸਕਦਾ। ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਵਿੱਚ ਹੀ ਵੋਟ ਕੀਤੀ ਹੈ। ਚਾਰ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਹੀ ਜਿਤਾਈਆਂ ਹਨ। ਦੋਸਤੋ, ਨਸ਼ਈ ਪੰਜਾਬ, ਕਰਜ਼ਾਈ ਪੰਜਾਬ, ਪੰਜਾਬ ਦੀ ਨੌਜਵਾਨੀ ਦਾ ਨਸ਼ੇ ਅਤੇ ਰੁਜ਼ਗਾਰ ਪੱਖੋਂ ਬੁਰਾ ਹਾਲ ਹੋਣਾ, ਲੋਕਾਂ ਦਾ ਲੁੱਟਾਂ ਖੋਹਾਂ ਅਤੇ ਅਪਰਾਧਾਂ ਕਰਕੇ ਤੰਗ ਅਤੇ ਪਰੇਸ਼ਾਨ ਹੋਣਾ, ਸ਼ਾਇਦ ਇਹ ਗੱਲਾਂ ਚੋਣ ਮੁੱਦਾ ਬਣ ਹੀ ਨਹੀਂ ਸਕੀਆਂ ਦੋਸਤੋ। ਦੋਸਤੋ, ਇਹਨਾਂ ਚੋਣਾਂ ਵਿੱਚ ਐਂਟੀ ਹਿੰਦੂ, ਐਂਟੀ ਬੀਜੇਪੀ ਮਾਹੌਲ ਅਤੇ ਆਮ ਆਦਮੀ ਪਾਰਟੀ ਦਾ ਨਸ਼ਾ ਹਾਲੇ ਵੀ ਲੋਕਾਂ ਦੇ ਸਿਰਾਂ ਤੋਂ ਉਤਰਿਆ ਨਹੀਂ ਲੱਗਦਾ। ਦੂਜਾ ਸਵਾਲ ਇਹ ਸੀ ਦੋਸਤੋ ਕਿ ਪੰਜਾਬ ਵਿੱਚ ਕਾਂਗਰਸ ਮੁੱਖ ਧਿਰ ਬਣਨ ਵੱਲ ਹੈ, ਤਾਂ ਜਵਾਬ ਹੈ ਦੋਸਤੋ ਬਹੁਤ ਹੱਦ ਤੱਕ ਜੀ ਹਾਂ, ਬਹੁਤ ਹੱਦ ਤੱਕ ਇਸ ਵੇਲੇ ਪੰਜਾਬ ਵਿੱਚ ਕਾਂਗਰਸ ਮੁੱਖ ਧਿਰ ਹੀ ਹੈ।
ਦੋਸਤੋ, ਜੇ ਲੋਕ ਇਸ ਵੇਲੇ ਆਮ ਆਦਮੀ ਪਾਰਟੀ ਤੋਂ ਤੰਗ ਆ ਕੇ ਕੋਈ ਬਦਲ ਚਾਹੁਣਗੇ ਤਾਂ ਮੁੱਖ ਧਿਰ ਹੋਵੇਗੀ ਸਾਹਮਣੇ ਕਾਂਗਰਸ। ਕਾਰਨ ਕਾਰਨ ਭਾਜਪਾ ਪੰਜਾਬ ਵਿੱਚ ਥੋੜ੍ਹਾ ਬਹੁਤ ਵੀ ਇੰਟਰਸਟ ਨਹੀਂ ਦਿਖਾ ਰਹੀ ਅਤੇ ਸ਼੍ਰੋਮਣੀ ਅਕਾਲੀ ਦਲ ਉਹ ਤਾਂ ਆਤਮਘਾਤੀ ਕਦਮ ਲਗਾਤਾਰ ਚੁੱਕਦਾ ਹੀ ਜਾ ਰਿਹਾ ਹੈ ਪੰਜਾਬ ਦੀ ਰਾਜਨੀਤੀ ਵਿੱਚ। ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਸ ਨੂੰ ਵੋਟ ਕਰਨ ਵਾਲਾ ਕਿਹੜਾ ਵੋਟਰ ਹੈ, ਕਿਹੜਾ ਵਰਗ ਹੈ ਜੋ ਉਸ ਨੂੰ ਵੋਟ ਕਰਦਾ ਹੈ, ਕਿਹੜੀ ਸੋਚ ਦੇ ਲੋਕ ਉਸ ਨੂੰ ਵੋਟ ਕਰਦੇ ਹਨ, ਉਸ ਨੂੰ ਪਸੰਦ ਕਰਦੇ ਹਨ। ਉਹ ਉਹਨਾਂ ਨੂੰ ਬਿਲਕੁਲ ਇਗਨੋਰ ਹੀ ਕਰ ਰਿਹਾ ਹੈ। ਉਹ ਤਾਂ ਆਪਣੇ ਸਮਰਥਕ ਵੋਟਰਾਂ ਤੋਂ ਲਗਾਤਾਰ ਦੂਰ ਹੁੰਦਾ ਜਾ ਰਿਹਾ ਹੈ। ਇੰਜ ਇਹ ਕਿਹਾ ਜਾ ਸਕਦਾ ਹੈ ਕਿ ਫਿਲਹਾਲ ਤਾਂ ਕਾਂਗਰਸ ਹੀ ਪੰਜਾਬ ਵਿੱਚ ਮੁੱਖ ਧਿਰ ਹੈ ਆਮ ਆਦਮੀ ਪਾਰਟੀ ਤੋਂ ਬਾਅਦ। ਭਵਿੱਖ ਦਾ ਦੋਸਤੋ ਕੁਝ ਪਤਾ ਨਹੀਂ ਹੁੰਦਾ। ਜੇ ਬੀਜੇਪੀ ਦੀ ਟੋਪ ਲੀਡਰਸ਼ਿਪ, ਕੇਂਦਰੀ ਲੀਡਰਸ਼ਿਪ ਪੰਜਾਬ ਵੱਲ ਧਿਆਨ ਦੇਵੇ ਤਾਂ ਇਹ ਤਕਰੀਬਨ ਸਮੀਕਰਨ ਬਦਲ ਸਕਦੀ ਹੈ। ਇਸ ਤੋਂ ਇਲਾਵਾ ਇੱਕ ਹੋਰ ਸਵਾਲ ਸੀ ਦੋਸਤੋ, ਪੰਜਾਬ ਵਿੱਚ ਹਿੰਦੂਆਂ ਦੀ ਆਬਾਦੀ ਤੀਹ ਤੋਂ ਪੈਂਤੀ ਪਰਸੈਂਟ ਤੱਕ ਹੈ। ਇਸ ਸਭ ਦੇ ਬਾਵਜੂਦ ਵੀ ਦੋਸਤੋ, ਜਦੋਂ ਬੀਜੇਪੀ ਉੱਪਰ ਹਿੰਦੂਵਾਦੀ ਵਿਚਾਰਧਾਰਾ ਵਾਲੀ ਪਾਰਟੀ ਹੋਣ ਦਾ ਟੈਗ ਲੱਗਦਾ ਹੈ, ਪੰਜਾਬ ਵਿੱਚ ਉਹ ਲਗਾਤਾਰ ਬੁਰੀ ਤਰ੍ਹਾਂ ਹਾਰਦੀ ਰਹੀ ਹੈ। ਕਿਉਂ? ਜਦੋਂ ਕਿ ਦੋਸਤੋ ਮੁਸਲਮਾਨ, ਜਿਨ੍ਹਾਂ ਦੀ ਆਬਾਦੀ ਕਿਸੇ ਵੀ ਸਟੇਟ ਵਿੱਚ ਪੰਦਰਾਂ ਵੀਹ ਪਰਸੈਂਟ ਹੋ ਜਾਂਦੀ ਹੈ, ਤਾਂ ਉਹ ਆਪਣੇ ਉਮੀਦਵਾਰ ਵਾਹਵਾ ਗਿਣਤੀ ਵਿੱਚ ਜਿਤਾ ਹੀ ਲੈਂਦੇ ਹਨ, ਪਰ ਬੀਜੇਪੀ ਪੰਜਾਬ ਵਿੱਚ ਲਗਾਤਾਰ ਫੇਲ ਹੀ ਹੁੰਦੀ ਰਹਿ ਰਹੀ ਹੈ। ਤਾਂ ਦੋਸਤੋ, ਇਸ ਦਾ ਜਵਾਬ ਇਹ ਹੈ ਕਿ ਬੀਜੇਪੀ ਪੰਜਾਬ ਵਿੱਚ ਸੀਰੀਅਸ ਹੋ ਕੇ ਹਾਲੇ ਤੱਕ ਰਾਜਨੀਤੀ ਕਰਦੀ ਨਜ਼ਰ ਹੀ ਨਹੀਂ ਆ ਰਹੀ। ਪੰਜਾਬ ਵਿੱਚ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਨੇ ਸੱਤ ਅੱਠ ਸਾਲਾਂ ਤੋਂ ਐਂਟੀ ਬੀਜੇਪੀ ਮਾਹੌਲ ਪੰਜਾਬ ਵਿੱਚ ਸਿਰਜਿਆ ਹੋਇਆ ਹੈ। ਪਹਿਲਾਂ ਬੇਅਦਬੀ ਦੇ ਨਾਂ 'ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਭਾਈਵਾਲ ਹੋਣ ਕਰਕੇ ਬੀਜੇਪੀ ਨੂੰ ਵੀ ਨਿੰਦਿਆ ਗਿਆ, ਬਾਅਦ ਵਿੱਚ ਕਿਸਾਨੀ ਅੰਦੋਲਨ ਕਰਕੇ ਐਂਟੀ ਬੀਜੇਪੀ ਮਾਹੌਲ ਪੂਰੀ ਤਰ੍ਹਾਂ ਪੰਜਾਬ ਵਿੱਚ ਸਿਰਜਿਆ ਗਿਆ। ਭਾਜਪਾ ਦੇ ਨੇਤਾ ਤਾਂ ਪੰਜਾਬ ਵਿੱਚ ਆਪਣਾ ਚੋਣ ਪ੍ਰਚਾਰ ਤੱਕ ਨਹੀਂ ਕਰ ਸਕੇ। ਕੁਝ ਸੰਗਠਨਾਂ ਦੇ ਲੋਕਾਂ ਨੂੰ ਮੂਹਰੇ ਕਰਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਇੰਜ ਪੰਜਾਬ ਵਿੱਚ ਕਰਦੇ ਹੀ ਰਹੇ। ਜਦੋਂ ਕਿ ਚੁਰਾਸੀ ਦੇ ਦੰਗਿਆਂ ਵਾਲੀ ਪਾਰਟੀ, ਆਪਰੇਸ਼ਨ ਬਲੂ ਸਟਾਰ ਕਰਨ ਵਾਲੀ ਪਾਰਟੀ, ਟੈਰਰਿਜ਼ਮ ਕੰਟਰੋਲ ਕਰਨ ਦੇ ਨਾਂ ਦੇ ਉੱਪਰ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਖਤਮ ਕਰਾਉਣ ਵਾਲੀ ਪਾਰਟੀ, ਉਹ ਅੱਜ ਕੱਲ੍ਹ ਪੰਜਾਬ ਵਿੱਚ ਸਿੱਖਾਂ ਦੀ ਸਭ ਤੋਂ ਵੱਧ ਸਕੀ ਬਣੀ ਹੋਈ ਹੈ। ਇਹ ਹੈ ਰਾਜਨੀਤੀ ਦਾ ਸੱਚ। ਅੱਜ ਬੀਜੇਪੀ ਇਹਨਾਂ ਸਾਰਿਆਂ ਪੰਗਿਆਂ ਤੋਂ ਦੂਰ ਰਹਿ ਕੇ ਹਾਲੇ ਤੇਲ ਦੇਖੋ ਤੇ ਤੇਲ ਦੀ ਧਾਰ ਵੇਖੋ ਇਸ ਰਾਜਨੀਤੀ ਦੇ ਉੱਪਰ ਚੱਲ ਰਹੀ ਹੈ। ਦੋਸਤੋ, ਜੇ ਪੰਜਾਬ ਵਿੱਚ ਬੀਜੇਪੀ ਸੀਰੀਅਸ ਹੋ ਕੇ ਪੋਲਿਟਿਕਸ ਕਰੇ ਤਾਂ ਪੰਜਾਬ ਵਿੱਚ ਉਸ ਲਈ ਵਾਹਵਾ ਸਕੋਪ ਹੈ। ਕੀ ਦੋਸਤੋ ਸ਼੍ਰੋਮਣੀ ਅਕਾਲੀ ਦਲ ਬਾਦਲ ਪੰਜਾਬ ਵਿੱਚ ਭਾਜਪਾ ਦੇ ਪੈਰ ਲੱਗਣ ਦੇਵੇਗਾ? ਕੀ ਉਹ ਇਹਨਾਂ ਚੋਣਾਂ ਵਾਂਗ ਕਾਂਗਰਸ ਅਤੇ ਆਮ ਆਦਮੀ ਪਾਰਟੀ ਨਾਲ ਮਿਲ ਕੇ ਪੰਜਾਬ ਵਿੱਚ ਭਾਜਪਾ ਦਾ ਬੇੜਾ ਗਰਕ ਕਰੇਗਾ ਜਾਂ ਨਹੀਂ, ਜਿਵੇਂ ਉਹਨਾਂ ਨੇ ਡੇਰਾ ਬਾਬਾ ਨਾਨਕ ਸੀਟ ਉੱਪਰ ਕੀਤਾ ਹੈ? ਦੋਸਤੋ, ਨੁਕਸਾਨ ਬੀਜੇਪੀ ਤੋਂ ਵੱਧ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਉਸ ਨੂੰ ਹੀ ਹੋਵੇਗਾ, ਉਸ ਦਾ ਹੀ ਭਵਿੱਖ ਧੁੰਦਲਾ ਹੋਵੇਗਾ। ਜਾਂ ਫਿਰ ਹੋ ਸਕਦਾ ਹੈ ਦੋਸਤੋ ਪੰਜਾਬ ਵਿੱਚ ਕੋਈ ਹੋਰ ਨਵੀਂ ਧਿਰ, ਜੀ ਹਾਂ ਬਿਲਕੁਲ ਨਵੀਂ ਧਿਰ, ਉਹ ਖੜ੍ਹੀ ਹੋ ਜਾਵੇ, ਕਿਉਂਕਿ ਸਾਰਾ ਮੈਦਾਨ ਤਾਂ ਬਿਲਕੁਲ ਖਾਲੀ ਪਿਆ ਹੈ। ਦੋ ਧਿਰਾਂ, ਉਹ ਵੀ ਲੁਟੇਰੇ, ਪੰਜਾਬ ਦੇ ਦੁਸ਼ਮਣ।
ਦੋਸਤੋ, ਇਸ ਵੇਲੇ ਪੰਜਾਬ ਵਿੱਚ ਪੰਜਾਬ ਦਾ ਹਮਦਰਦੀ ਕੌਣ ਹੈ? ਕੋਈ ਵੀ ਨਹੀਂ। ਸਿੱਖਾਂ ਦੀ ਗੈਰਤ, ਉਸ ਦਾ ਪ੍ਰਗਟਾਵਾ ਕਰਨ ਵਾਲਾ ਕੌਣ? ਗੁਰੂ ਨਾਨਕ ਦੀ ਸਿੱਖੀ, ਉਸ ਦਾ ਪ੍ਰਗਟਾਵਾ ਹੈ। ਕੋਈ ਧਿਰ ਜੋ ਇਹ ਦਾਅਵਾ ਕਰ ਸਕੇ, ਭਾਵੇਂ ਫਰਜ਼ੀ ਹੀ ਸਹੀ? ਕੋਈ ਵੀ ਨਹੀਂ। ਬਾਕੀ ਦੋਸਤੋ, ਭਵਿੱਖ ਦੇ ਗਰਭ ਵਿੱਚ ਕੀ ਹੈ, ਇਸ ਦਾ ਜਵਾਬ ਤਾਂ ਇੱਕ ਅੱਧੇ ਸਾਲ ਤੋਂ ਬਾਅਦ ਹੀ ਪਤਾ ਲੱਗ ਜਾਵੇਗਾ, ਜੇ ਕੋਈ ਧਿਰ ਪੰਜਾਬ ਵਿੱਚ ਨਵੀਂ ਧਿਰ ਬਣ ਕੇ ਖੜ੍ਹੀ ਹੋਈ। ਅੰਤ ਵਿੱਚ ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੀ ਗੱਲ। ਅੰਤ ਵਿੱਚ ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੀ ਗੱਲ, ਕੀ ਉਹ ਇਹਨਾਂ ਜਿਮਨੀ ਚੋਣਾਂ ਵਿੱਚੋਂ ਗਾਇਬ ਰਹਿ ਕੇ ਆਪਣੀ ਇੱਜ਼ਤ ਬਚਾਉਣ ਵਿੱਚ ਕਾਮਯਾਬ ਰਿਹਾ? ਤਾਂ ਦੋਸਤੋ, ਜਵਾਬ ਹੈ ਨਹੀਂ। ਜਿਹੜਾ ਮੈਦਾਨ ਹੀ ਵਿੱਚੋਂ ਛੱਡ ਕੇ ਭੱਜ ਜਾਵੇ, ਉਸ ਦੀ ਤਾਂ ਗੱਲ ਹੀ ਕੀ ਕਰਨੀ। ਜੇ ਸਵਰਗੀ ਪ੍ਰਕਾਸ਼ ਸਿੰਘ ਬਾਦਲ ਅੱਜ ਜਿਉਂਦੇ ਹੁੰਦੇ ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਮਜ਼ਬੂਤ ਧਿਰ ਹੋਣੀ ਸੀ ਇਹਨਾਂ ਚੋਣਾਂ ਵਿੱਚ। ਦੋਸਤੋ, ਹਾਰ ਜਿੱਤ ਤਾਂ ਚੱਲਦੀ ਰਹਿੰਦੀ ਹੈ। ਦੋਸਤੋ, ਹਾਰ ਜਿੱਤ ਤਾਂ ਚੱਲਦੀ ਹੀ ਰਹਿੰਦੀ ਹੈ, ਪਰ ਚੋਣਾਂ ਤੋਂ ਭੱਜਣਾ ਕੋਈ ਵੀ ਬਹਾਨਾ ਲਾ ਕੇ, ਰਾਜਨੀਤੀ ਵਿੱਚ ਇਹ ਮਾੜੀ ਗੱਲ ਹੁੰਦੀ ਹੈ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰਸ਼ਿਪ ਜੋ ਸਿਆਸੀ ਚਾਲਾਂ ਇਹਨਾਂ ਦਿਨਾਂ ਵਿੱਚ ਚੱਲ ਰਹੀ ਹੈ, ਉਸ ਨੂੰ ਲੋਕ ਬਹੁਤ ਚੰਗੀ ਤਰ੍ਹਾਂ ਅੱਜਕੱਲ੍ਹ ਸਮਝ ਰਹੇ ਹਨ। ਬਦਲਦੇ ਵਕਤ ਅਤੇ ਮੀਡੀਆ ਦੇ ਫੈਲਾਅ ਨੇ ਲੋਕਾਂ ਨੂੰ ਦੋਸਤੋ ਬਹੁਤ ਹੱਦ ਤੱਕ ਸਿਆਣਾ ਕਰ ਦਿੱਤਾ ਹੈ ਪਹਿਲਾਂ ਦੇ ਮੁਕਾਬਲੇ, ਪਰ ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰਸ਼ਿਪ ਉਹ ਇਹ ਸਵੀਕਾਰ ਕਰਨ ਨੂੰ ਤਿਆਰ ਹੀ ਨਹੀਂ। ਅੰਤ ਵਿੱਚ ਦੋਸਤੋ, ਇਹ ਕਿਹਾ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਚਾਰ ਵਿੱਚੋਂ ਤਿੰਨ ਸੀਟਾਂ ਜਿੱਤ ਕੇ ਪੰਜਾਬ ਵਿੱਚ ਭਗਵੰਤ ਸਿੰਘ ਮਾਨ ਦੀ ਲੋਕਾਂ ਵਿੱਚ ਸਵੀਕਾਰਤਾ ਉਸ ਦੇ ਉੱਪਰ ਮੋਹਰ ਲਗਾ ਚੁੱਕੀ ਹੈ। ਕਾਂਗਰਸ ਦਾ ਤਗੜਾ ਕਿਲ੍ਹਾ ਡੇਰਾ ਬਾਬਾ ਨਾਨਕ ਸੀਟ, ਉਹ ਇਸ ਵਾਰ ਆਮ ਆਦਮੀ ਪਾਰਟੀ ਨੇ ਲੰਗਾਹ ਅਤੇ ਮਜੀਠੀਆ ਦੀ ਸਪੋਰਟ ਨਾਲ ਜਿੱਤ ਲਿਆ ਹੈ। ਕਾਂਗਰਸ ਨੇ ਆਪਣੇ ਦੋ ਐਮਪੀ ਦੀਆਂ ਪਤਨੀਆਂ ਨੂੰ ਇਹਨਾਂ ਚੋਣਾਂ ਵਿੱਚ ਟਿਕਟ ਦਿੱਤੀ ਸੀ, ਦੋਵੇਂ ਹੀ ਚੋਣਾਂ ਹਾਰ ਗਈਆਂ, ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਅਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਪਤਨੀ।
ਅਕਾਲੀ ਦਲ ਦਾ ਪੰਦਰਾਂ ਸਾਲ ਲੀਡਰ ਇੱਥੇ ਰਿਹਾ ਹਰਦੀਪ ਸਿੰਘ ਡਿੰਪੀ ਢਿੱਲੋਂ। ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਡਿੰਪੀ ਢਿੱਲੋਂ ਨਾਲ। ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ, ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ। ਸੁਖਬੀਰ ਸਿੰਘ ਬਾਦਲ ਉਸ ਕੇਡਰ ਨਾਲ ਕਨੈਕਟਡ ਨਹੀਂ ਸੀ, ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ aam aadmi party ਨੂੰ। ਦੀ ਵੋਟ ਨਹੀਂ ਟੁੱਟੀ, ਦੂਜੇ ਜਾਣੇ ਆਪਸ ਵਿੱਚ ਮਰਜ ਹੋ ਗਏ, ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ।
ਸ਼ਾਇਦ ਦੋਸਤੋ, ex deputy C M of Punjab Charanjit Singh Channi, ਉਹਨਾਂ ਦਾ ਡੱਬੂ ਕੁੱਤੇ ਦੀਆਂ ਦੋ ਰੰਨਾਂ, ਇਹ ਬਿਆਨ ਸ਼ਾਇਦ ਇਸ ਵਿੱਚ ਯੋਗਦਾਨ ਪਾ ਹੀ ਗਿਆ ਹੋਵੇ। ਤੁਹਾਡਾ ਕੀ ਮੰਨਣਾ ਹੈ ਦੋਸਤੋ, ਕਮੈਂਟ ਕਰ ਸਕਦੇ ਹੋ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ।